ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh ਸਾਹਿਬ ਜੀ, ਗੁਰੂ ਸਾਹਿਬਾਨਾਂ ਦੇ ਅੱਗੇ ਕੀਤੀ ਗਈ ਅਰਦਾਸ ਬੇਨਤੀ ਖਾਲਸਾ ਜੀ ਕਦੇ ਵੀ ਵਿਅਰਥ ਨਹੀਂ ਜਾਂਦੀ। ਜੇ ਆਪਣੇ ਮਨ ਦੇ ਅੰਦਰ ਸੱਚੀ ਸ਼ਰਧਾ ਭਾਵਨਾ ਆਪਣੇ ਗੁਰੂ ਦੇ ਪ੍ਰਤੀ ਹੋਵੇ ਤਾਂ ਆਪਣੀ ਸੱਚੇ ਮਨ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸੁਣਦੇ ਨੇ, ਜ਼ਰੂਰ ਪੂਰੀ ਕਰਦੇ ਨੇ। ਕਈ ਵਾਰ ਖਾਲਸਾ ਜੀ ਜਦੋਂ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਏ ਤੇ ਜਦੋਂ ਆਪਾਂ ਉਸ ਪ੍ਰੋਬਲਮ ਨੂੰ ਲੈ ਕੇ ਬਹੁਤ ਜ਼ਿਆਦਾ ਵਹਿਮ ਭਰਮ ਦੇ ਵਿੱਚ ਪੈ ਜਾਂਦੇ ਹਾਂ ਖਾਲਸਾ ਜੀ, ਫਿਰ ਇੱਧਰ ਉੱਧਰ ਭਟਕਦੇ ਹਾਂ ਤਾਂ ਬਹੁਤ ਆਪਾਂ ਗਲਤ ਰਸਤਿਆਂ ਤੇ ਚਲੇ ਜਾਂਦੇ ਹਾਂ, ਜਿਸ ਚੀਜ਼ ਦਾ ਆਪਣੇ ਆਉਣ ਵਾਲੇ ਫਿਊਚਰ ਤੇ ਜ਼ਿੰਦਗੀ ਦੇ ਵਿੱਚ, ਇੱਥੇ ਤੱਕ ਕਿ ਆਪਣੇ ਬੱਚਿਆਂ ਤੇ ਆਪਣੇ ਘਰ ਪਰਿਵਾਰ ਤੇ ਵੀ ਉਸ ਚੀਜ਼ ਦਾ ਬਹੁਤ ਬੁਰਾ ਅਸਰ ਪੈਂਦਾ ਹੈ। ਜਦੋਂ ਵੀ ਖਾਲਸਾ ਜੀ ਤੁਹਾਨੂੰ ਕੋਈ ਵੀ ਬੰਦਾ, ਕੋਈ ਆਮ ਇਨਸਾਨ ਜੋ ਕਿ ਅੱਜ ਕੱਲ੍ਹ ਦੁਕਾਨਾਂ ਦੇ ਤੌਰ ਤੇ ਖੋਲ੍ਹ ਕੇ ਬੈਠੇ ਹੁੰਦੇ ਨੇ, ਜੋ ਕਿ ਬਾਬੇ ਬਣੇ ਹੁੰਦੇ ਨੇ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਜਦੋਂ ਇਸ ਤਰ੍ਹਾਂ ਦਾ ਕੋਈ ਵੀ ਬੰਦਾ ਤੁਹਾਨੂੰ ਕਹੇ ਕਿ ਤੁਹਾਡੀ ਕਿਸਮਤ ਮਾੜੀ ਏ, ਤੁਹਾਡੇ ਕਰਮ ਮਾੜੇ ਨੇ, ਜਿਸ ਕਰਕੇ ਤੁਹਾਡਾ ਕੋਈ ਵੀ ਕੰਮ ਨਹੀਂ ਬਣ ਸਕਦਾ, ਤਾਂ ਤੁਹਾਡੀ ਕਿਸਮਤ ਹੀ ਇਸ ਤਰ੍ਹਾਂ ਰਹੇਗੀ, ਤੂੰ ਜ਼ਿੰਦਗੀ ਦੇ ਵਿੱਚ ਕਦੇ ਖੁਸ਼ ਹੋ ਨਹੀਂ ਸਕਦਾ। ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਆਪਣੇ ਮਨ ਦੇ ਵਿੱਚ ਬਹੁਤ ਵਹਿਮ ਭਰਮ ਪੈਦਾ ਕਰ ਦਿੰਦੇ ਨੇ, ਜਿਸ ਕਰਕੇ ਆਪਾਂ ਪਹਿਲਾਂ ਹੀ ਪ੍ਰੋਬਲਮ ਦੇ ਵਿੱਚ ਹੁੰਨੇ ਆ ਤੇ ਜਦੋਂ ਆਪਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਆਪਾਂ ਹੋਰ ਵੀ ਜ਼ਿਆਦਾ ਪ੍ਰੋਬਲਮ ਦੇ ਵਿੱਚ ਚਲੇ ਜਾਂਦੇ ਆ। ਜਦੋਂ ਵੀ ਤੁਹਾਨੂੰ ਇੱਕ ਗੱਲ ਤੁਸੀਂ ਹਮੇਸ਼ਾ ਖਾਲਸਾ ਜੀ ਯਾਦ ਰੱਖਣੀ ਹੈ, ਜਦੋਂ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦੀ ਗੱਲਬਾਤ ਕਰਦਾ ਹੈ, ਤੁਸੀਂ ਆਪਣੇ ਗੁਰੂ ਤੇ ਭਰੋਸਾ ਤੇ ਸ਼ਰਧਾ ਭਾਵਨਾ ਇੰਨੀ ਰੱਖਣੀ ਹੈ ਖਾਲਸਾ ਜੀ, ਗੁਰੂ ਦੇ ਪ੍ਰਤੀ ਇੰਨੀ ਸ਼ਰਧਾ ਭਾਵਨਾ ਬਣਾ ਲਓ ਕਿ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜੇ ਕਰਮ ਨੇ, ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਨੇ, ਵੀ ਅਸੀਂ ਆਪਣੇ ਗੁਰੂ ਤੇ ਭਰੋਸਾ ਇੰਨਾ ਰੱਖਣਾ ਹੈ ਤੇ ਆਪਣੇ ਤਨ ਮਨ ਨੂੰ ਇਕਾਗਰ ਚਿੱਤ ਕਰਕੇ ਗੁਰਬਾਣੀ ਦੇ ਜਾਪ ਆਪਣੇ ਤਨੋਂ ਮਨੋਂ ਹੋ ਕੇ ਕਰਨੇ ਨੇ। ਇੱਕ ਤਾਂ ਹੁੰਦਾ ਹੈ ਖਾਲਸਾ ਜੀ ਕਿ ਆਪਾਂ ਫੋਰਮੈਲਟੀਆਂ ਪੂਰੀਆਂ ਕਰਦੇ ਹਾਂ ਕਿ ਆਪਾਂ ਪਾਠ ਕਰਕੇ ਦੇਖ ਲੈਂਦੇ ਹਾਂ, ਜੇ ਆਪਾਂ ਨੂੰ ਫਰਕ ਪੈ ਗਿਆ ਤਾਂ ਵੀ ਠੀਕ ਏ, ਨਾ ਫਰਕ ਪਿਆ ਤਾਂ ਕੋਈ ਗੱਲ ਨਹੀਂ। ਤੇ ਜਦੋਂ ਆਪਾਂ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਖਾਲਸਾ ਜੀ, ਤੇ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਤਾਂ ਸਭ ਜਾਣੀ ਜਾਣ ਹੁੰਦੇ ਨੇ, ਉਹਨਾਂ ਨੂੰ ਤਾਂ ਫਿਰ ਆਪਣੇ ਦਿਲਾਂ ਦੀਆਂ ਪਹਿਲਾਂ ਹੀ ਜਾਣਦੇ ਹੁੰਦੇ ਨੇ, ਦਿਲਾਂ ਦੀਆਂ ਦਾ ਆਪਣੀਆਂ ਦਾ ਪਹਿਲਾਂ ਹੀ ਪਤਾ ਹੁੰਦਾ ਹੈ ਜਿਹੜੇ ਕਾਰਨਾਂ ਦੇ ਕਰਕੇ ਆਪਣੇ ਤੇ ਕਿਰਪਾ ਨਹੀਂ ਹੁੰਦੀ। ਫਿਰ ਆਪਾਂ ਕੀ ਸੋਚਦੇ ਹਾਂ ਜਦੋਂ ਪਾਠ ਕਰਦੇ ਹਾਂ ਤੇ ਆਪਣੇ ਮਨ 'ਚ ਵੀ ਇਹੀ ਹੁੰਦਾ ਵੀ ਕਰਕੇ ਦੇਖ ਲੈਂਦੇ ਹਾਂ, ਜੇ ਪੂਰੀ ਹੋ ਗਈ ਅਰਦਾਸ ਠੀਕ ਹੈ, ਨਹੀਂ ਤਾਂ ਨਾ ਸਹੀ। ਜਦੋਂ ਫਿਰ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਤੇ ਆਪਾਂ ਕੀ ਸੋਚਦੇ ਹਾਂ ਵੀ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਇਸ ਤਰ੍ਹਾਂ ਪਾਠ ਕਰਿਆ ਕੁਛ ਨਹੀਂ ਹੁੰਦਾ, ਲੋਕ ਪਤਾ ਨਹੀਂ ਕਿਵੇਂ ਕਹਿ ਦਿੰਦੇ ਨੇ ਕਿ ਪਾਠ ਕਰੋ, ਸੇਵਾ ਸਿਮਰਨ ਕਰੋ, ਤੁਹਾਡੇ ਕਾਰਜ ਸਫਲ ਹੋਣਗੇ। ਜਦੋਂ ਖਾਲਸਾ ਜੀ ਆਪਾਂ ਤਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ, ਗੁਰੂ ਵਾਲੇ ਬਣਾਉਣਾ ਹੈ। ਆਪਾਂ ਇਹ ਵੀ ਤੁਹਾਡੇ ਅੱਗੇ ਬੇਨਤੀ ਕਰੀ ਦੀ ਏ ਕਿ ਜਦੋਂ ਤੁਸੀਂ ਪਾਠ ਕਰੋਗੇ, ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ, ਆਪਣੇ ਮਨ ਦੇ ਅੰਦਰ ਸ਼ਰਧਾ ਭਾਵਨਾ ਬਣਾਉਣੀ, ਆਪਣੇ ਗੁਰੂ ਦੇ ਪ੍ਰਤੀ ਭਰੋਸਾ ਬਣਾਉਣਾ ਹੈ। ਤੇ ਦੂਜੀ ਗੱਲ ਕਿ ਤੁਸੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ। ਜੇ ਤੁਸੀਂ ਆਪਣੇ ਮਨ ਨੂੰ ਇੰਨਾ ਵਧੀਆ ਸੱਚਾ ਸੁੱਚਾ ਬਣਾ ਕੇ ਤੇ ਤਨੋ ਮਨੋ ਹੋ ਕੇ ਗੁਰੂ ਵਾਲੇ ਬਣ ਕੇ ਗੁਰਬਾਣੀ ਦੇ ਜਾਪ ਕਰੋਗੇ ਤੇ ਗਰੰਟੀ ਹੈ ਕਿ ਤੁਹਾਡੇ ਤੇ ਵਾਹਿਗੁਰੂ ਦੀ ਕਿਰਪਾ ਕਿਉਂ ਨਹੀਂ ਹੋਵੇਗੀ, ਜ਼ਰੂਰ ਹੋਵੇਗੀ। ਪਰ ਜੇ ਤੁਸੀਂ ਇਹ ਗੱਲਾਂ ਨੂੰ ਫੋਲੋ ਨਹੀਂ ਕਰਦੇ, ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਨਹੀਂ ਲੈ ਕੇ ਆਉਂਦੇ ਤੇ ਫਿਰ ਕਹਿੰਦੇ ਹੋ ਕਿ ਤੁਹਾਡੇ ਤੇ ਕਿਰਪਾ ਨਹੀਂ ਹੋਈ, ਤੇ ਫਿਰ ਇਹਦੇ ਤੁਸੀਂ ਆਪ ਖੁਦ ਹੀ ਜ਼ਿੰਮੇਵਾਰ ਹੁੰਦੇ ਹੋ, ਕਿਉਂਕਿ ਤੁਸੀਂ ਖੁਦ ਗਲਤੀਆਂ ਕਰਕੇ, ਜਾਣ ਬੁੱਝ ਕੇ ਗਲਤੀਆਂ ਕਰਕੇ ਅਣਜਾਣ ਬਣਦੇ ਹੋ ਤੇ ਦਿੰਨੇ ਵਾਹਿਗੁਰੂ ਨੂੰ ਦੋਸ਼ ਆਪਾਂ ਕਿ ਵਾਹਿਗੁਰੂ ਸਾਡੀ ਸੁਣੀ ਨਹੀਂ ਹੈਗੀ, ਪਰ ਗਲਤੀਆਂ ਕਰਕੇ ਆਪਾਂ ਕਿਰਪਾ ਚਾਹੁੰਦੇ ਹਾਂ ਤਾਂ ਖਾਲਸਾ ਜੀ ਕਿਰਪਾ ਕਿੱਥੋਂ ਹੋਵੇਗੀ? ਇਸ ਕਰਕੇ ਖਾਲਸਾ ਜੀ ਤੁਸੀਂ ਇੰਨਾ ਭਰੋਸਾ ਤੇ ਇੰਨੀ ਸ਼ਰਧਾ ਭਾਵਨਾ ਬਣਾਓ ਆਪਣੇ ਗੁਰੂ ਦੇ ਪ੍ਰਤੀ, ਤੁਹਾਨੂੰ ਕੋਈ ਕੁਛ ਵੀ ਕਹੇ, ਤੁਹਾਡੀ ਕਿਸਮਤ ਮਾੜੀ ਕਹੇ, ਤੁਹਾਡੇ ਕਰਮ ਮਾੜੇ ਕਹੇ, ਜਦੋਂ ਵਾਹਿਗੁਰੂ ਦੀ ਕਿਰਪਾ ਹੋ ਗਈ ਨਾ, ਜੋ ਤੁਹਾਡੇ ਮਾੜੇ ਕਰਮਾਂ ਦੇ ਜੋ ਵੀ ਤੁਹਾਡੇ ਕਾਗਜ਼ ਨੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਫਾੜ ਕੇ ਸੁੱਟ ਦੇਣਗੇ। ਤੁਹਾਡੇ ਤੇ ਕਿਰਪਾ ਹੋਵੇਗੀ ਵਾਹਿਗੁਰੂ ਦੀ ਜੇ ਤੁਸੀਂ ਗੁਰੂ ਵਾਲੇ ਬਣ ਕੇ ਗੁਰਬਾਣੀ ਦੇ ਜਾਪ ਕਰੋਗੇ, ਸੇਵਾ ਸਿਮਰਨ ਕਰੋਗੇ, ਕਿਸੇ ਦਾ ਮਾੜਾ ਨਾ ਕਰੋਗੇ। ਖਾਲਸਾ ਜੀ ਕਦੇ ਆਪਣਾ ਮਾੜਾ ਹੋ ਹੀ ਨਹੀਂ ਸਕਦਾ। ਤੁਸੀਂ ਖੁਦ ਇਹ ਚੀਜ਼ ਅਜਮਾ ਕੇ ਦੇਖੋ, ਜਦੋਂ ਆਪਾਂ ਕਿਸੇ ਦਾ ਮਾੜਾ ਨਾ ਕਰਾਂਗੇ, ਆਪਣੇ ਨਾਲ ਜ਼ਿੰਦਗੀ ਦੇ ਵਿੱਚ ਕਦੇ ਵੀ ਮਾੜਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਜੋ ਅਸੀਂ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹ ਇੱਕ ਵੀਰ ਦੀ ਹੱਡਬੀਤੀ ਹੈ ਜਿਨ੍ਹਾਂ ਦੇ ਨੇ ਸਾਡੇ ਨਾਲ ਸਾਂਝੀ ਕੀਤੀ ਸੀ। ਉਹ ਵੀਰ ਕੈਨੇਡਾ ਦੇ ਵਿੱਚ ਰਹਿੰਦੇ ਨੇ ਖਾਲਸਾ ਜੀ। ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਸਾਨੂੰ ਅੱਗੇ ਕਿਹਾ ਕਿ ਹੋਰ ਸੰਗਤਾਂ ਦੇ ਨਾਲ ਵੀ ਸਾਂਝੀ ਕਰੋ। ਤੇ ਉਹਨਾਂ ਨੇ ਖਾਲਸਾ ਜੀ ਇਹ ਵੀ ਕਿਹਾ ਕਿ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਭੈਣੇ, ਵੀ ਜੋ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਹੋ ਤੇ ਗੁਰੂ ਦੇ ਨਾਲ ਜੋੜ ਰਹੇ ਹੋ। ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਬਹੁਤ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦੇ ਹਾਂ ਵੀ ਤੰਗੀ ਪਰੇਸ਼ਾਨੀ ਜਾਂ ਗਰੀਬੀ ਜਾਂ ਬਿਮਾਰੀ ਨੂੰ ਲੈ ਕੇ ਲੋਕ ਗਲਤ ਰਸਤਿਆਂ ਤੇ ਜਾਂਦੇ ਨੇ, ਵੀ ਇਹ ਸਭ ਤੁਸੀਂ ਜੋ ਵੀਡੀਓ ਪਾਉਣੇ ਹੋ, ਇਹਨਾਂ ਤੋਂ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਬਹੁਤ ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ। ਇੱਥੇ ਤੱਕ ਕਿ ਵੀਰ ਦੱਸਦੇ ਆ ਕਿ ਮੈਂ ਤੁਹਾਡੀਆਂ ਵੀਡੀਓ ਤੋਂ ਪਹਿਲਾਂ ਵੀ ਤੋਂ ਹੀ ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਵੀ ਮੈਂ ਆਪਣੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਪਰ ਮੈਂ ਹੋਰ ਕਈ ਸੰਗਤਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਿਆ ਹੈ। ਸੋ ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦੇ ਤੱਕ ਵੀਡੀਓ ਜਾਂਦੀ ਏ, ਉਹ ਸੁਣਦਾ ਹੈ, ਗੁਰੂ ਮਹਾਰਾਜ ਦੀ ਉਹਦੇ ਤੇ ਕਿਰਪਾ ਹੁੰਦੀ ਏ, ਗੁਰਬਾਣੀ ਦੇ ਨਾਲ ਜੁੜਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਵੀਰ ਦੱਸਦੇ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋ ਭਰਾ ਤੇ ਸਾਡੇ ਮਾਤਾ ਪਿਤਾ ਸੀ। ਖਾਲਸਾ ਜੀ, ਵੀਰ ਕਹਿੰਦੇ ਕਿ ਸਾਨੂੰ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਸਾਡੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਕਹਿੰਦੇ ਵੀਹ ਪੱਚੀ ਕਿੱਲੇ ਜ਼ਮੀਨ ਸੀ ਸਾਡੇ ਕੋਲ, ਗੱਡੀ ਵੀ, ਕਹਿੰਦੇ ਬਾਈਕ, ਕੋਠੀ ਵਧੀਆ ਪਾਈ ਹੋਈ ਸੀ। ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਭ ਕੁਝ ਵਾਹਿਗੁਰੂ ਦਾ ਦਿੱਤਾ ਹੈਗਾ ਸੀ। ਪਰ ਫਿਰ ਵੀ ਖਾਲਸਾ ਜੀ, ਉਹ ਵੀਰ ਦੱਸਦੇ ਕਿ ਸਾਡੇ ਘਰ ਦੇ ਵਿੱਚ ਕਲੇਸ਼ ਇੰਨਾ ਰਹਿੰਦਾ ਸੀ, ਇੰਨਾ ਦੁੱਖ ਰਹਿੰਦਾ ਸੀ, ਇੰਨੀਆਂ ਬਿਮਾਰੀਆਂ ਰਹਿੰਦੀਆਂ ਸਨ, ਜਿਸ ਕਰਕੇ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ, ਪੈਸੇ ਦੀ ਕੋਈ ਕਮੀ ਨਹੀਂ ਸੀ, ਜਿਸ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਖੁਸ਼ੀ ਨਹੀਂ ਸੀ ਹੈਗੀ। ਕਿਉਂਕਿ ਖਾਲਸਾ ਜੀ, ਵੀਰ ਦੱਸਦੇ ਆ ਕਿ ਅਸੀਂ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਸੀ ਗਏ। ਜਦੋਂ ਸਵੇਰੇ ਅਸੀਂ ਅੰਮ੍ਰਿਤ ਵੇਲੇ ਉੱਠਣਾ ਤਾਂ ਵੀਰ ਕਹਿੰਦੇ ਕਿ ਮੈਂ ਹੀ ਸਿਰਫ ਜੋ ਸਾਡੇ ਘਰ ਦੇ ਵਿੱਚ ਗੁਰੂਆਂ ਦੀਆਂ ਫੋਟੋਆਂ ਸਨ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ, ਕਹਿੰਦੇ ਉਹਨਾਂ ਫੋਟੋਆਂ ਦੇ ਦੀ ਸਾਂਭ ਸੰਭਾਲ, ਰੋਜ਼ ਸਫਾਈ ਕਰਨੀ ਤੇ ਸਵੇਰੇ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ, ਧੂਫ ਬੱਤੀ ਕਰਨੀ, ਇਹ ਸਭ ਕੁਝ ਕਹਿੰਦੇ ਮੈਂ ਹੀ ਕਰਦਾ ਸੀ। ਕਿਉਂਕਿ ਖਾਲਸਾ ਜੀ, ਵੀਰ ਕਹਿੰਦੇ ਕਿ ਜਿਹੜਾ ਮੇਰਾ ਭਰਾ ਸੀ ਵੱਡਾ, ਉਹ ਬਹੁਤ ਨਸ਼ਾ ਕਰਦਾ ਸੀ ਤੇ ਦਾਰੂ ਵੀ ਪੀਂਦਾ ਸੀ। ਕਹਿੰਦੇ ਜਿਹੜੇ ਮੇਰੇ ਮਾਤਾ ਜੀ ਸੀ, ਕਹਿੰਦੇ ਉਹ ਵੀ ਬਿਮਾਰ ਰਹਿੰਦੇ ਸੀ ਤੇ ਮੇਰਾ ਪਿਤਾ ਵੀ ਬਿਮਾਰ ਰਹਿੰਦਾ ਸੀ। ਖਾਲਸਾ ਜੀ, ਵੀਰ ਕਹਿੰਦੇ ਕਿ ਜਿਹੜਾ ਮੇਰਾ ਭਰਾ ਸੀ, ਕਹਿੰਦੇ ਕਿ ਉਸਨੇ ਪਲੱਸ ਟੂ ਕਰਕੇ, ਡਿਪਲੋਮਾ ਕਰਕੇ ਉਹ ਘਰ ਬੈਠ ਗਿਆ। ਉਸ ਤੋਂ ਬਾਅਦ ਵਿੱਚ ਉਹ ਮਾੜੀ ਸੰਗਤ 'ਚ ਲੱਗ ਗਿਆ, ਜਿਸ ਦੇ ਕਰਕੇ ਉਹ ਪਹਿਲਾਂ ਤਾਂ ਸ਼ਰਾਬ ਬਹੁਤ ਪੀਂਦਾ ਸੀ। ਕਹਿੰਦੇ ਫਿਰ ਹੌਲੀ ਹੌਲੀ ਕਰਕੇ ਹੋਰ ਨਸ਼ਿਆਂ ਤੇ ਵੀ ਲੱਗ ਗਿਆ ਮਾੜੀ ਸੰਗਤ 'ਚ ਪੈਣ ਕਰਕੇ, ਜਿਹਦੇ ਕਰਕੇ ਸਾਡੇ ਘਰ ਦੇ ਵਿੱਚ ਰੋਜ਼ ਲੜਾਈ ਕਲੇਸ਼ ਹੁੰਦਾ ਸੀ ਪੈਸੇ ਨੂੰ ਲੈ ਕੇ। ਕਿਉਂਕਿ ਕਹਿੰਦੇ ਮੇਰੇ ਮਾਤਾ ਜੀ ਫਿਕਰ ਕਰਦੇ ਸਨ ਕਿ ਇਹ ਵੱਧ ਘੱਟ ਨਸ਼ਾ ਕਰ ਲਿਆ, ਇਸ ਨੂੰ ਕੁਝ ਹੋ ਨਾ ਜਾਵੇ। ਜਿਸ ਫਿਕਰ ਦੇ ਵਿੱਚ ਕਹਿੰਦੇ ਅਸੀਂ ਪੈਸੇ ਨਹੀਂ ਸੀ ਦਿੰਦੇ, ਉਹ ਘਰ ਦੀ ਤੋੜ-ਫੋੜ ਕਰਦਾ ਸੀ, ਸਾਡੇ ਗਲ ਪੈਂਦਾ ਸੀ, ਲੜਾਈ ਕਰਦਾ ਸੀ, ਕਲੇਸ਼ ਹੁੰਦਾ ਸੀ। ਉਸ ਦੀ ਟੈਨਸ਼ਨ ਦੇ ਕਰਕੇ ਕਹਿੰਦੇ ਮੇਰੇ ਮਾਤਾ ਪਿਤਾ ਸੀ ਜੋ ਉਹ ਬਿਮਾਰ ਰਹਿਣ ਲੱਗ ਗਏ।
ਖਾਲਸਾ ਜੀ, ਵੀਰ ਦੱਸਦੇ ਆ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਇੰਨੇ ਬੁਰੇ ਹਾਲਾਤ ਸੀ, ਕਹਿੰਦੇ ਕਿ ਮੈਂ ਪਲੱਸ ਟੂ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਮੈਂ ਆਪਣਾ ਕਹਿੰਦੇ ਹੋਸਟਲ ਦੇ ਵਿੱਚ ਰਹਿ ਕੇ ਸਟੱਡੀ ਕਰਨੀ ਸ਼ੁਰੂ ਕੀਤੀ, ਕਿਉਂਕਿ ਪੜ੍ਹਾਈ ਦੇ ਵਿੱਚ ਵੀਰ ਦੱਸਦੇ ਵੀ ਮੈਂ ਕਾਫੀ ਇੰਟੈਲੀਜੈਂਟ ਸੀ, ਜਿਸ ਕਰਕੇ ਕਹਿੰਦੇ ਕਿ ਮੈਨੂੰ ਕਾਫੀ ਅੱਗੇ ਐਗਜ਼ਾਮ ਦੇ ਲਈ ਵੀ ਮੇਰੇ ਮਾਤਾ ਪਿਤਾ ਨੇ ਸੋਚਿਆ ਕਿ ਅੱਗੇ ਜੌਬ ਦੇ ਲਈ ਵੀ ਤੂੰ ਬਾਹਰ ਜਾ ਕੇ ਆਪਣਾ ਜੋ ਵੀ ਕਲਾਸਾਂ ਲਗਾਉਣੀਆਂ ਨੇ ਲਗਾ ਤੇ ਆਪਣਾ ਅੱਗੇ ਤਿਆਰੀ ਕਰ ਟੈਸਟ ਦੇਣ ਦੀ ਜੌਬ ਦੇ ਲਈ। ਕਿਉਂਕਿ ਵੀਰ ਦੱਸਦੇ ਆ ਕਿ ਮੇਰਾ ਪੜ੍ਹਾਈ ਦੇ ਵਿੱਚ ਵੀ ਬਹੁਤ ਇੰਟਰਸਟ ਸੀ ਤੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਮੇਰੀ ਮੈਨੂੰ ਬਹੁਤ ਫਿਕਰ ਹੁੰਦੀ ਸੀ ਕਿ ਮਾਤਾ ਪਿਤਾ ਦੀ ਸਾਂਭ ਸੰਭਾਲ ਦੀ, ਕੰਮਕਾਰ ਦੀ, ਹਰ ਇੱਕ ਚੀਜ਼ ਨੂੰ ਲੈ ਕੇ ਵੀਰ ਦੱਸਦੇ ਕਿ ਮੈਂ ਹਰ ਇੱਕ ਚੀਜ਼ ਦੇ ਵਿੱਚ ਪੂਰਾ ਪਰਫੈਕਟ ਸੀ, ਹਰ ਇੱਕ ਕੰਮ ਦੇ ਵਿੱਚ। ਖਾਲਸਾ ਜੀ, ਵੀਰ ਕਹਿੰਦੇ ਕਿ ਮੈਂ ਸੋਚਿਆ ਵੀ ਕਿਉਂ ਨਾ ਵੀ ਅੱਗੇ ਆਉਣ ਵਾਲਾ ਫਿਊਚਰ ਇਹ ਉਹ ਕੀ ਪਤਾ ਕਿਸ ਤਰ੍ਹਾਂ ਦਾ ਹੋਣਾ ਹੈ, ਤੇ ਮੈਂ ਆਪਣਾ ਬੇਸ਼ੱਕ ਵਾਹਿਗੁਰੂ ਦੀ ਕਿਰਪਾ ਦੇ ਸਦਕਾ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਵੀਰ ਕਹਿੰਦੇ ਕਿ ਸਾਡੇ ਕੋਲ ਵੀ ਕੋਈ ਕਮੀ ਸੀ ਜਿਸ ਕਰਕੇ ਵੀ ਅਸੀਂ ਨੌਕਰੀ ਕਰਨੀ ਸੀ ਜਾਂ ਕੁਛ ਵੀ। ਕਹਿੰਦੇ ਮੈਨੂੰ ਸੀ ਕਿ ਮੈਂ ਸਟੱਡੀ ਕੀਤੀ, ਮੈਂ ਕੁਛ ਆਪਣੇ ਪੈਰਾਂ ਤੇ ਖੜਾ ਹੋਵਾਂ, ਕੁਛ ਬਣ ਕੇ ਵਿਖਾਵਾਂ। ਖਾਲਸਾ ਜੀ, ਵੀਰ ਕਹਿੰਦੇ ਕਿ ਕਹਿੰਦੇ ਮੈਂ ਬਠਿੰਡੇ ਸ਼ਹਿਰ ਦੇ ਵਿੱਚ ਆਪਣੀਆਂ ਕਲਾਸਾਂ ਲਗਾਉਣੀਆਂ ਸ਼ੁਰੂ ਕੀਤੀਆਂ। ਕਹਿੰਦੇ ਉੱਥੋਂ ਮੈਨੂੰ ਪਤਾ ਲੱਗਾ, ਮੈਂ ਕਹਿੰਦੇ ਇੱਕ ਪੀਜੀ ਦੇ ਵਿੱਚ ਰਹਿੰਦਾ ਸੀ, ਜੋ ਪੀਜੀ ਵਾਲੇ ਆਂਟੀ ਸੀ, ਕਹਿੰਦੇ ਉਹ ਹਰ ਐਤਵਾਰ ਨੂੰ ਕਹਿੰਦੇ ਉਹ ਪਾਠ ਕਰਦੇ ਹੁੰਦੇ ਸੀ, ਤੇ ਕਹਿੰਦੇ ਮੈਂ ਆਂਟੀ ਤੋਂ ਵੀ ਕਈ ਵਾਰ ਉਹਨਾਂ ਦੇ ਘਰ ਦੇ ਵਿੱਚ ਕੋਈ ਚੀਜ਼ ਨਾ ਹੋਣੀ, ਜਿਵੇਂ ਸਬਜ਼ੀ ਵਗੈਰਾ ਜੋ ਵੀ, ਕਹਿੰਦੇ ਕਈ ਵਾਰ ਉਹਨਾਂ ਨੇ ਮੇਰੇ ਤੋਂ ਚੀਜ਼ ਮੰਗਵਾਉਣੀ ਵੀ ਮੈਨੂੰ ਸਭ ਕੁਛ ਸੌਦੇ ਵੀਰ ਕਹਿੰਦੇ ਮੰਗਵਾਉਣੇ। ਇਸ ਤਰ੍ਹਾਂ ਕਰਕੇ ਕਹਿੰਦੇ ਵੀ ਉਹ ਮੈਨੂੰ ਆਪਣੇ ਬੇਟਿਆਂ ਵਾਂਗ ਹੀ ਰੱਖਦੇ ਸਨ ਤੇ ਮੈਂ ਉਹਨਾਂ ਦਾ ਕਹਿਣਾ ਕਦੇ ਨਹੀਂ ਸੀ ਮੋੜਿਆ। ਆਂਟੀ ਜੀ ਨੇ ਜੋ ਕਹਿਣਾ ਮੈਂ ਉਹਨਾਂ ਨੂੰ ਲਿਆ ਕੇ ਦੇ ਦੇਣਾ। ਖਾਲਸਾ ਜੀ, ਵੀਰ ਕਹਿੰਦੇ ਕਿ ਮੈਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇੰਨੇ ਜੋ ਦੁੱਖ ਨੇ ਵੀ ਦੁੱਖਾਂ ਤੋਂ ਬਾਅਦ ਕਦੇ ਸੁੱਖ ਵੀ ਆ ਸਕਦੇ ਨੇ। ਜੋ ਚੀਜ਼ ਦੀ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਕਦੇ ਆਸ ਉਮੀਦ ਨਹੀਂ ਸੀ ਕੀਤੀ ਵੀ ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਦਿੱਤੀ। ਖਾਲਸਾ ਜੀ, ਵੀਰ ਕਹਿੰਦੇ ਕਿ ਇੱਕ ਦਿਨ ਐਤਵਾਰ ਦਾ ਦਿਨ ਸੀ, ਕਹਿੰਦੇ ਕਿ ਆਂਟੀ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਕਿ ਮੈਂ ਪਾਠ ਕਰਨਾ ਹੈ ਤੇ ਤੂੰ ਮੇਰੀ ਬੇਟੀ ਨੂੰ ਲਿਆ ਦੇ ਆ ਜਿਹੜਾ ਸਮਾਨ ਹੈ। ਜਿੰਨਾ ਵੀ ਉਹਨਾਂ ਨੇ ਸਮਾਨ ਕਿਹਾ, ਵੀਰ ਕਹਿੰਦੇ ਕਿ ਮੈਂ ਸਾਰਾ ਬਾਜ਼ਾਰ ਤੋਂ ਜਾ ਕੇ ਲਿਆ ਦਿੱਤਾ। ਪਰ ਜਦੋਂ ਮੈਂ ਵਾਪਸ ਆਇਆ, ਕਹਿੰਦੇ ਕਿ ਧੰਨ ਧੰਨ Baba Deep Singh ਸਾਹਿਬ ਜੀ ਦੀ ਵੱਡੀ ਫੋਟੋ ਦੇ ਅੱਗੇ ਜੋਤ ਜਗਦੀ ਸੀ ਤੇ ਨੀਚੇ ਉਹ ਮਾਤਾ ਜੀ ਬੈਠ ਕੇ ਗੁਟਕਾ ਸਾਹਿਬ ਹੱਥ ਦੇ ਵਿੱਚ ਸੀ ਤੇ ਉਹ ਪਾਠ ਕਰ ਰਹੇ ਸਨ। ਖਾਲਸਾ ਜੀ, ਕਿੱਥੇ ਆਪਣੇ ਭੈਣ ਭਰਾ ਕਈ ਸਿੱਖ ਹੋ ਕੇ ਵੀ ਗੁਰਬਾਣੀ ਦੇ ਜਾਪ ਨਹੀਂ ਕਰਦੇ, ਪਰ ਉਹ ਵੀਰ ਦੱਸਦੇ, ਕਹਿੰਦੇ ਮੈਂ ਖੁਦ ਜਦੋਂ ਦੇਖਿਆ ਮੈਨੂੰ ਆਪ ਨੂੰ ਖੁਦ ਨੂੰ ਫੀਲ ਇਹ ਚੀਜ਼ ਹੋਈ।
ਕਿ ਮੈਂ ਇੱਕ ਸਿੱਖ ਪਰਿਵਾਰ ਤੋਂ ਆ, ਪਰ ਮੈਂ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਗਿਆ, ਪਾਠ ਜਿੰਨਾ ਕੁ ਸਮਾਂ ਮਿਲਦਾ ਵੀ ਮੈਂ ਕਰਦਾ। ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਮੈਂ ਦੋ ਤਿੰਨ ਐਤਵਾਰ ਨੂੰ ਇਸ ਤਰ੍ਹਾਂ ਦੇਖਿਆ। ਦੇਖਣ ਤੋਂ ਬਾਅਦ ਦੇ ਵਿੱਚ ਕਹਿੰਦੇ ਫਿਰ ਉਹ ਮੈਂ ਮਾਤਾ ਜੀ ਨੂੰ ਪੁੱਛਿਆ ਕਿ ਤੁਸੀਂ ਹਰ ਐਤਵਾਰ ਨੂੰ ਇਹ ਸਭ ਕਰਦੇ ਹੋ, ਜੋਤ ਜਗਾਉਣੇ ਹੋ, ਪਾਠ ਕਰਦੇ ਹੋ, ਕਿੰਨਾ ਲੰਬਾ ਸਮਾਂ ਤੁਹਾਨੂੰ ਸ਼ਾਮ ਤੱਕ ਦਾ ਸਮਾਂ ਹੋ ਜਾਂਦਾ ਹੈ, ਵੀ ਇਹ ਤੁਸੀਂ ਕੀ ਪਾਠ ਕਰਦੇ ਹੋ, ਕਿਵੇਂ ਹੁੰਦਾ ਏ, ਵੀ ਤੁਸੀਂ ਜੋਤ ਕਿਉਂ ਜਗਾਉਣੇ ਹੋ, ਕਿਹੜੇ ਬਾਬੇ ਦੀ ਜਗਾਉਣੇ ਹੋ। ਵੀਰ ਕਹਿੰਦੇ ਕਿ ਸ਼ਾਮ ਦੇ ਸਮੇਂ ਮੈਂ ਉਸ ਆਂਟੀ ਨੂੰ ਸਾਰਾ ਕੁਝ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ 'ਚ ਬਰਕਤ ਨਹੀਂ ਸੀ ਪੈਂਦੀ, ਅਸੀਂ ਬਹੁਤ ਮਿਹਨਤੀ ਪਰਿਵਾਰ ਸੀ। ਕਹਿੰਦੇ ਕਿ ਅਸੀਂ ਬਹੁਤ ਜ਼ਿਆਦਾ ਦੁਖੀ ਹੁੰਦੇ ਸੀ ਜਦੋਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਹੱਥ ਪੱਲੇ ਕੁਛ ਲੱਗਦਾ ਨਹੀਂ ਸੀ। ਕਹਿੰਦੇ ਸਾਨੂੰ ਉਦੋਂ ਕਿਸੇ ਲੇਡੀਜ਼ ਨੇ ਦੱਸਿਆ ਸੀ ਕਿ ਤੁਸੀਂ ਧੰਨ ਧੰਨ Baba Deep Singh Sahib ji ਦੇ ਨਾਮ ਦਾ ਚੁਪਹਿਰਾ ਸਾਹਿਬ ਕੱਟੋ, ਜੋਤ ਜਗਾਓ ਤੇ ਪਰਿਵਾਰ ਦੇ ਵਿੱਚ ਤੁਹਾਡੇ ਆਪਣੇ ਆਪ ਕਿਰਪਾ ਹੋਵੇਗੀ। ਤੁਸੀਂ ਸ਼ਰਧਾ ਭਾਵਨਾ ਬਣਾ ਕੇ ਰੱਖਣੀ ਏ ਤੇ ਜਦੋਂ ਸ਼ਰਧਾ ਭਾਵਨਾ ਤੁਸੀਂ ਇੰਨੀ ਬਣਾ ਲਈ ਕਿ ਤੁਸੀਂ ਸੋਚਿਆ ਕਿ ਵਾਹਿਗੁਰੂ ਤੋਂ ਬਿਨਾਂ ਤਾਂ ਸਾਡਾ ਕੋਈ ਕਾਰਜ ਰਾਸ ਨਹੀਂ ਹੋ ਸਕਦਾ, ਧੰਨ ਧੰਨ Baba Deep Singh Sahib ji ਦੀ ਕਿਰਪਾ ਤੋਂ ਬਿਨਾਂ ਅਸੀਂ ਇੱਕ ਪਲੰਗ ਤੱਕ ਵੀ ਪੱਟ ਨਹੀਂ ਸਕਦੇ, ਤਾਂ ਫਿਰ ਤੁਹਾਡੇ ਤੇ ਜ਼ਰੂਰ ਕਿਰਪਾ ਹੋਵੇਗੀ। ਖਾਲਸਾ ਜੀ, ਉਹ ਆਂਟੀ ਜੀ ਕਹਿੰਦੇ ਕਿ ਇਸ ਤਰ੍ਹਾਂ ਸਾਨੂੰ ਉਹਨਾਂ ਨੇ ਕਿਹਾ। ਉਹ ਵੀਰ ਕਹਿੰਦੇ ਕਿ ਉਹ ਆਂਟੀ ਨੇ ਕਿਹਾ ਵੀ ਮੈਂ ਇਸ ਤਰ੍ਹਾਂ ਚੁਪਹਿਰਾ ਸਾਹਿਬ ਫਿਰ ਉਦੋਂ ਤੋਂ ਕੱਟਣਾ ਸ਼ੁਰੂ ਕੀਤਾ, ਜੋਤ ਜਗਾਉਣੀ, ਤੇ ਸਾਡੇ ਘਰ ਦੇ ਹਾਲਾਤ ਦਿਨੋਂ ਦਿਨ ਠੀਕ ਹੋ ਗਏ। ਖਾਲਸਾ ਜੀ, ਵੀਰ ਕਹਿੰਦੇ ਕਿ ਉੱਥੋਂ ਮੈਨੂੰ ਪਤਾ ਲੱਗਿਆ ਤੇ ਕਹਿੰਦੇ ਮੈਂ ਉੱਥੇ ਪੀਜੀ ਦੇ ਵਿੱਚ ਹੀ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਮੈਂ ਵੀ Baba Deep Singh Sahib ji ਦੀ ਜਾ ਕੇ ਫੋਟੋ ਲੈ ਕੇ ਆਇਆ, ਆਂਟੀ ਜੀ ਤੋਂ ਕਹਿੰਦੇ ਮੈਂ ਜੋਤ ਮੰਗਵਾਈ, ਜੋਤ ਕਿਵੇਂ ਜਗਾਉਣੀ ਏ ਉਹਨਾਂ ਨੇ ਮੈਨੂੰ ਦੱਸਿਆ, ਕੀ ਮਰਿਆਦਾ ਹੁੰਦੀ ਏ, ਸਭ ਕੁਛ ਉਹ ਆਂਟੀ ਜੀ ਤੋਂ ਪੁੱਛਿਆ। ਖਾਲਸਾ ਜੀ, ਉਹ ਵੀਰ ਕਹਿੰਦੇ ਆਂਟੀ ਜੀ ਦਾ ਇੰਨਾ ਵਧੀਆ ਸੁਭਾਅ ਸੀ ਕਿ ਉਹਨਾਂ ਨੇ ਮੈਨੂੰ ਮਾਵਾਂ ਦੀ ਤਰ੍ਹਾਂ ਸਮਝਾਇਆ। ਇਸੇ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਆਂਟੀ ਨੇ ਪੂਰੀ ਮੈਨੂੰ ਰਹਿਤ ਮਰਿਆਦਾ ਦੇ ਨਾਲ ਸਮਝਾਇਆ ਤੇ ਕਹਿੰਦੇ ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਪਹਿਲੇ ਚੁਪਹਿਰਾ ਸਾਹਿਬ ਦੇ ਵਿੱਚ ਮੈਂ ਇਹੀ ਅਰਦਾਸ ਬੇਨਤੀ ਕੀਤੀ ਕਿ ਧੰਨ ਧੰਨ Baba Deep Singh Sahib ji ਮਹਾਰਾਜ ਸੱਚੇ ਪਾਤਸ਼ਾਹ, ਤੁਹਾਡਾ ਸ਼ੁਕਰਾਨਾ ਵੀ ਬਹੁਤ ਏ ਕਿ ਤੁਸੀਂ ਸਾਨੂੰ ਬਹੁਤ ਕੁਛ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਤਾਂ ਪਰ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਅੱਗੇ ਇਹੀ ਬੇਨਤੀ ਕਿ ਮੇਰਾ ਜੋ ਭਰਾ ਨਸ਼ਾ ਕਰਦਾ ਏ ਉਹ ਨਸ਼ੇ ਤੋਂ ਦੂਰ ਹੋ ਜਾਵੇ ਤੇ ਗੁਰੂ ਦੇ ਲੜ ਲੱਗ ਜਾਵੇ, ਤੇ ਜੋ ਮੇਰੇ ਮਾਤਾ ਪਿਤਾ ਨੇ ਉਹਦੀ ਟੈਨਸ਼ਨ ਲੈਂਦੇ ਨੇ ਵੀ ਉਹਨਾਂ ਦੀ ਸਿਹਤ ਵੀ ਠੀਕ ਹੋ ਜਾਵੇ। ਖਾਲਸਾ ਜੀ, ਵੀਰ ਕਹਿੰਦੇ ਕਿ ਮੈਨੂੰ ਖੁਦ ਨੂੰ ਯਕੀਨ ਨਹੀਂ ਸੀ, ਪਰ ਜਦੋਂ ਮਾਤਾ ਜੀ ਨੇ ਦੱਸਿਆ ਮੈਂ ਇੰਨੇ ਭਰੋਸੇ ਤੇ ਸ਼ਰਧਾ ਭਾਵਨਾ ਦੇ ਨਾਲ ਪਹਿਲਾ ਚੁਪਹਿਰਾ ਸਾਹਿਬ ਕੱਟਿਆ। ਵੀਰ ਕਹਿੰਦੇ ਕਿ ਮੈਂ ਇੰਨਾ ਲੰਬਾ ਸਮਾਂ ਕਦੇ ਪਾਠ ਨਹੀਂ ਸੀ ਕੀਤਾ, ਪਰ ਜਦੋਂ ਮੈਂ ਬੈਠਾ, ਮੈਂ ਸਵੇਰੇ ਬਾਰਾਂ ਤੋਂ ਦੁਪਹਿਰ ਬਾਰਾਂ ਤੋਂ ਲੈ ਕੇ ਬੈਠਾ ਤੇ ਕਹਿੰਦੇ ਸ਼ਾਮ ਦੇ ਸਵਾ ਚਾਰ ਵਜੇ ਮੈਂ ਉੱਠਿਆ।
ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਮੈਂ ਹਜੇ ਪਹਿਲਾਂ ਹੀ ਚੁਪਹਿਰਾ ਸਾਹਿਬ ਕੱਟਿਆ ਸੀ। ਕਹਿੰਦੇ ਪਹਿਲਾਂ ਚੁਪਹਿਰਾ ਸਾਹਿਬ ਕੱਟਣ ਤੋਂ ਕਹਿੰਦੇ ਜਦੋਂ ਰਾਤ ਦਾ ਸਮਾਂ ਹੁੰਦਾ ਹੈ ਤੇ ਕਹਿੰਦੇ ਮੇਰੇ ਭਰਾ ਦਾ ਮੈਨੂੰ ਫੋਨ ਆਉਂਦਾ ਏ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਨਾ, ਮੈਂ ਨਸ਼ਾ ਛਡਾਉਣਾ ਏ ਆਪਣਾ, ਮੈਂ ਨਸ਼ਾ ਨਹੀਂ ਕਰਿਆ ਕਰਨਾ, ਵੀ ਤੂੰ ਮੇਰੀ ਮਦਦ ਕਰ, ਤੂੰ ਮੈਨੂੰ ਕਿਸੇ ਹੌਸਪੀਟਲ ਦੇ ਵਿੱਚ ਲੈ ਕੇ ਜਾ, ਉੱਥੇ ਐਡਮਿਟ ਕਰਵਾ, ਮੈਨੂੰ ਮੈਡੀਸਿਨ ਦਵਾ ਦੇ, ਵੀ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ। ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੈਂ ਖੁਦ ਹੈਰਾਨ ਵੀ ਇਹ ਕਿਵੇਂ ਹੋ ਸਕਦਾ ਹੈ। ਕਹਿੰਦੇ ਇੱਕ ਮਨ ਮੇਰਾ ਇਹੀ ਕਰੇ ਕਿ ਇਹ ਸ਼ਾਇਦ ਮੈਨੂੰ ਕੋਈ ਝੂਠ ਬੋਲਦਾ ਹੋਣਾ ਹੈ। ਕਹਿੰਦੇ ਫਿਰ ਮੈਂ ਸੋਚਿਆ ਕਿ ਇਸ ਨੂੰ ਤਾਂ ਅਸੀਂ ਕਦੇ ਕਿਹਾ ਹੀ ਨਹੀਂਗਾ ਵੀ ਤੈਨੂੰ ਹੌਸਪੀਟਲ ਲੈ ਕੇ ਜਾਣਾ ਜਾਂ ਕਿਵੇਂ ਵੀ, ਵੀ ਇਹਦੇ ਮਨ ਦੇ ਵਿੱਚ ਹੌਸਪੀਟਲ ਦੀ ਗੱਲ ਕਿਵੇਂ ਆ ਗਈ ਵੀ ਮੈਨੂੰ ਐਡਮਿਟ ਕਰਵਾਓ, ਮੇਰਾ ਨਸ਼ਾ ਛਡਾਓ, ਵੀ ਇਹਨੇ ਛੱਡਣਾ ਹੀ ਹੋਣਾ, ਇਹਦੇ ਮਨ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕੋਈ ਮਿਹਰ ਕੀਤੀ ਤਾਂ ਹੀ ਇਹਨੇ ਮੈਨੂੰ ਫੋਨ ਲਗਾਇਆ। ਖਾਲਸਾ ਜੀ ਵੀਰ ਕਹਿੰਦੇ ਵੀ ਪਹਿਲਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਕਿ ਮੇਰਾ ਜਿਹੜਾ ਭਰਾ ਏ ਉਹਦੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹਨੇ ਨਸ਼ਾ ਛੱਡਤਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਕਿ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਹੋ ਗਏ। ਕਹਿੰਦੇ ਮੇਰੇ ਮਾਤਾ ਪਿਤਾ ਠੀਕ ਨਹੀਂ ਸੀ ਰਹਿੰਦੇ, ਉਹਨਾਂ ਦੀ ਸਿਹਤ ਵੀ ਠੀਕ ਹੋ ਗਈ, ਮੇਰੇ ਭਰਾ ਨੇ ਕਹਿੰਦੇ ਨਸ਼ਾ ਵੀ ਛੱਡ ਦਿੱਤਾ। ਕਹਿੰਦੇ ਜਦੋਂ ਫਿਰ ਮੈਂ ਘਰ ਗਿਆ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਮੈਂ ਚੁਪਹਿਰਾ ਸਾਹਿਬ ਕੱਟਿਆ ਸੀ, ਕਹਿੰਦੇ ਤੇ ਤਾਂ ਹੀ ਇਹ ਸਭ ਆਪਣੇ ਤੇ ਕਿਰਪਾ ਹੋਈ ਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਉਸ ਆਂਟੀ ਜੀ ਤੋਂ ਪੁੱਛਿਆ ਵੀ ਹੋਰ ਸਭ ਕੀ ਕੁਛ ਹੁੰਦਾ ਹੈ, ਵੀ ਮੈਂ ਤਾਂ ਇੱਕ ਹੀ ਚੁਪਹਿਰਾ ਸਾਹਿਬ ਕੱਟਿਆ ਸੀ ਤੇ ਸਾਡੇ ਤੇ ਆ ਕਿਰਪਾ ਹੋਈ ਏ। ਤੇ ਉਹ ਆਂਟੀ ਜੀ ਵੀਰ ਕਹਿੰਦੇ ਕਿ ਬਹੁਤ ਖੁਸ਼ ਹੋਏ, ਉਹਨਾਂ ਨੇ ਕਿਹਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਕਿਰਪਾ ਕਰਦੇ ਨੇ, ਗੱਲ ਭਰੋਸੇ ਦੀ ਏ ਵੀ ਤੂੰ ਭਰੋਸਾ ਹੀ ਇੰਨਾ ਰੱਖਿਆ ਮਹਾਰਾਜ ਤੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤੇਰੀ ਨੇੜੇ ਹੋ ਕੇ ਸੁਣੀ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਇਸ ਤਰ੍ਹਾਂ ਮੇਰੇ ਵੀਰ ਨੇ ਜਦੋਂ ਭਰਾ ਨੇ ਨਸ਼ਾ ਛੱਡਤਾ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਆਂਟੀ ਜੀ ਨੇ ਮੈਨੂੰ ਦੱਸਿਆ ਸ਼ਹੀਦੀ ਦੇਗ ਦੇ ਬਾਰੇ, ਦਸਵੰਧ ਦੇ ਬਾਰੇ ਵਿੱਚ। ਕਹਿੰਦੇ ਕਿ ਮੈਂ ਫਿਰ ਆਪਣੇ ਘਰ ਦੇ ਵਿੱਚੋਂ ਕਹਿੰਦੇ ਹਰ ਮਹੀਨੇ ਦਸਵੰਧ ਕੱਢਣਾ ਸ਼ੁਰੂ ਕੀਤਾ। ਕਦੇ ਤਾਂ ਕਹਿੰਦੇ ਮੈਂ ਦਸਵੰਧ ਦੇ ਨਾਲ ਕਿਸੇ ਲੋੜਵੰਦ ਦੀ ਮੱਥਾ ਪਹਿਲਾਂ ਟੇਕਣਾ, ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਾਉਣੀ ਤੇ ਲੋੜਵੰਦ ਦੀ ਮਦਦ ਕਰ ਦੇਣੀ। ਕਿਸੇ ਕਹਿੰਦੇ ਲੋੜਵੰਦ ਨੂੰ, ਕਿਤੇ ਗਰੀਬ ਭੈਣ ਨੂੰ ਕਹਿੰਦੇ ਮੈਂ ਰਾਸ਼ਨ ਦੇ ਦੇਣਾ। ਇਸ ਤਰ੍ਹਾਂ ਦੇ ਕਹਿੰਦੇ ਕਿ ਮੈਂ ਦਸਵੰਧ ਕੱਢ ਕੇ ਜੋ ਕਾਰਜ ਨੇ ਮੈਂ ਉਹ ਕਰਨੇ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਕੱਟਦਿਆਂ ਕਹਿੰਦੇ ਇਹੀ ਅਰਦਾਸ ਬੇਨਤੀ ਕੀਤੀ, ਕਿਉਂਕਿ ਮੈਂ ਆਈਲੈਟਸ ਦੀ ਕਲਾਸ ਨਾਲ ਨਾਲ ਸ਼ੁਰੂ ਕੀਤੀ ਸੀ। ਵੀਰ ਕਹਿੰਦੇ ਕਿ ਮੈਂ ਆਪਣੇ ਘਰ ਕਿਸੇ ਨੂੰ ਵੀ ਇਹ ਚੀਜ਼ ਨਹੀਂ ਸੀ ਦੱਸੀ ਕਿ ਮੈਂ ਨਾਲ ਨਾਲ ਆਈਲੈਟਸ ਵੀ ਸ਼ੁਰੂ ਕੀਤੀ ਹੈ। ਕਹਿੰਦੇ ਚੁਪਹਿਰਾ ਸਾਹਿਬ ਮੈਂ ਕੱਟੀ ਗਿਆ ਤੇ ਵੀਰ ਕਹਿੰਦੇ ਕਿ ਦੋ ਦੋ ਮਹੀਨਿਆਂ ਦੇ ਵਿੱਚ ਹੀ ਮੈਂ ਪੇਪਰ ਦੇਤਾ ਆਈਲੈਟਸ ਦੀਆਂ ਕਲਾਸਾਂ ਲਗਾ ਕੇ, ਤੇ ਕਹਿੰਦੇ ਮੇਰੇ ਸੱਤ ਬੈਂਡ ਵੀ ਆ ਗਏ। ਖਾਲਸਾ ਜੀ ਵੀਰ ਕਹਿੰਦੇ ਕਿ ਜਦੋਂ ਇਸ ਤਰ੍ਹਾਂ ਮਹੀਨੇ ਬਾਅਦ, ਦੋ ਮਹੀਨੇ ਬਾਅਦ ਕਾਰਜ ਇਸ ਤਰ੍ਹਾਂ ਕਹਿੰਦੇ ਕਿ ਮੇਰੇ ਪੂਰੇ ਵਧੀਆ ਸਿੱਧ ਹੁੰਦੇ ਗਏ ਵੀ ਜਿਵੇਂ ਕੋਈ ਚਮਤਕਾਰ ਸਾਡੇ ਨਾਲ ਹੋ ਰਿਹਾ ਹੁੰਦਾ ਹੈ।
ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੇਰਾ ਜਦੋਂ ਆਈਲੈਟਸ ਦਾ ਪੇਪਰ ਕਲੀਅਰ ਹੋ ਜਾਂਦਾ, ਮੈਂ ਘਰ ਦੱਸਦਾ ਤੇ ਕਹਿੰਦੇ ਮੇਰੇ ਮਾਤਾ ਪਿਤਾ, ਭਰਾ ਵੀ ਖੁਦ ਹੈਰਾਨ ਰਹਿ ਜਾਂਦੇ ਨੇ ਵੀ ਤੂੰ ਸਾਨੂੰ ਦੱਸਿਆ ਵੀ ਨਹੀਂ ਤੇ ਇਸ ਤਰ੍ਹਾਂ ਹੋ ਕਿਵੇਂ ਸਕਦਾ ਹੈ ਕਿ ਦੋ ਮਹੀਨਿਆਂ ਦੇ ਵਿੱਚ ਹੀ ਤੂੰ ਆਈਲੈਟਸ ਕਲੀਅਰ ਕਰ ਲਈ, ਵੀ ਨਾਲ ਤੂੰ ਹੋਰ ਕਲਾਸਾਂ ਵੀ ਲਗਾਉਣਾ, ਵੀ ਤੇਰੇ ਕੋਲ ਇੰਨਾ ਸਮਾਂ ਵੀ ਕਿੱਥੋਂ ਆਇਆ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵੀਰ ਕਹਿੰਦੇ ਕਿ ਮੈਂ ਇੱਕ ਖੁਦ ਆਈਡੀਆ ਲਗਾਉਣ ਦੇ ਲਈ ਕਿ ਮੈਂ ਇੱਕ ਵਾਰ ਐਗਜ਼ਾਮ ਦੇ ਕੇ ਦੇਖਦਾ ਕਿ ਮੇਰਾ ਕਿੰਨਾ ਕੁ ਬੈਂਡ ਸਕੋਰ ਤੱਕ ਮੈਂ ਪਹੁੰਚ ਗਿਆ। ਕਹਿੰਦੇ ਕਿ ਮੈਂ ਉਸ ਕਰਕੇ ਹੀ ਪੇਪਰ ਦਿੱਤਾ ਸੀ ਕਿ ਪਹਿਲੀ ਵਾਰ 'ਚ ਕਲੀਅਰ ਨਹੀਂ ਹੋਣੇ, ਪਰ ਮੈਨੂੰ ਆਈਡੀਆ ਹੋ ਜਾਏਗਾ ਮੇਰੀ ਤਿਆਰੀ ਕਿੰਨੀ ਕੁ ਹੋ ਗਈ ਹੈ। ਕਹਿੰਦੇ ਉਹ ਉਹ ਆਈਡੀਏ ਦੇ ਲਈ ਮੈਂ ਐਗਜ਼ਾਮ ਦਿੱਤਾ, ਪਰ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਮੇਰਾ ਜੋ ਐਗਜ਼ਾਮ ਸੀ ਉਹ ਕਲੀਅਰ ਹੋ ਗਿਆ, ਸੱਤ ਬੈਂਡ ਆ ਗਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਸ਼ਹੀਦੀ ਦੇਗ ਦੀ ਰਸਦ ਕਰਵਾਈ। ਕਹਿੰਦੇ ਕਿ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਗਿਆਰਾਂ ਹਜ਼ਾਰ ਰੁਪਏ ਦੀ ਸ਼ਹੀਦੀ ਦੇਗ ਦੀ ਰਸਦ ਕਰਵਾਈ। ਕਹਿੰਦੇ ਉਹ ਮਾਤਾ ਜੀ, ਉਹ ਆਂਟੀ ਜੀ ਤੋਂ ਹੀ ਮੈਂ ਪੁੱਛਿਆ। ਕਹਿੰਦੇ ਤੇ ਮੈਂ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ, ਅਰਦਾਸ ਬੇਨਤੀ ਕਰਾ ਕੇ, ਪਰਚੀ ਪਾ ਕੇ ਤੇ ਕਹਿੰਦੇ ਮੈਂ ਘਰ ਵਾਪਸ ਆ ਜਾਣਾ। ਪਰਮਾਤਮਾ ਦੀ ਇੰਨੀ ਕਿਰਪਾ ਹੁੰਦੀ ਏ, ਮਹੀਨੇ ਡੇਢ ਦੇ ਵਿੱਚ ਕਹਿੰਦੇ ਕਿ ਮੈਂ ਸਾਰੀ ਆਪਣੀ ਟਿਕਟ ਕਰਾ ਕੇ, ਸ਼ਾਪਿੰਗ ਕਰਕੇ ਕਹਿੰਦੇ ਮੈਂ ਕੈਨੇਡਾ ਚਲਾ ਜਾਂਦਾ। ਪਰ ਖਾਲਸਾ ਜੀ ਵੀਰ ਦੱਸਦੇ ਕਿ ਉੱਥੇ ਵੀ ਮੈਨੂੰ ਬਹੁਤ ਪ੍ਰੋਬਲਮ ਆਈਆਂ, ਪਰ ਕਹਿੰਦੇ ਮੈਂ ਉੱਥੇ ਵੀ ਚੁਪਹਿਰਾ ਸਾਹਿਬ ਨਹੀਂ ਛੱਡਿਆ, ਨਾ ਹੀ ਜੋਤ ਜਗਾਉਣੀ ਛੱਡੀ। ਕਹਿੰਦੇ ਕਿ ਮੈਨੂੰ ਪ੍ਰੋਬਲਮ ਬੇਸ਼ੱਕ ਬਹੁਤ ਆਈਆਂ, ਪਰ ਮੈਨੂੰ ਆਪਣੇ ਮਨ ਦੇ ਵਿੱਚ ਇੱਕ ਹੌਸਲਾ ਜ਼ਰੂਰ ਬਣਿਆ ਰਹਿੰਦਾ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਨਾਲ ਨੇ, ਮੇਰਾ ਤਾਂ ਵਾਲ ਵੀ ਵਿੰਗਾ ਨਹੀਂ ਹੋ ਸਕਦਾ, ਮੈਨੂੰ ਤਾਂ ਕੋਈ ਉਹੀ ਤੱਕ ਵੀ ਨਹੀਂ ਕਰ ਸਕਦਾ, ਕਿਉਂਕਿ ਮੇਰੇ ਬਾਪੂ ਜੀ ਧੰਨ ਧੰਨ Baba Deep Singh ਸਾਹਿਬ ਜੀ ਮੇਰੇ ਨਾਲ ਨੇ। ਤੇ ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਨੂੰ ਕੰਮ ਦੀ ਬਹੁਤ ਪ੍ਰੋਬਲਮ ਆਈ, ਕਹਿੰਦੇ ਪਰ ਮੈਂ ਆਪਣੀ ਅਰਦਾਸ ਬੇਨਤੀ ਤੇ ਕਹਿੰਦੇ ਪਾਠ ਕਰਨਾ ਨਹੀਂ ਛੱਡਿਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਸੈੱਟ ਹੋ ਜਾਂਦਾ ਹੈ। ਪਰ ਖਾਲਸਾ ਜੀ ਵੀਰ ਕਹਿੰਦੇ ਕਿ ਮੈਨੂੰ ਸਾਢੇ ਤਿੰਨ ਸਾਲ ਹੋ ਜਾਂਦੇ ਨੇ, ਮੇਰੀ ਪੀ ਆਰ ਦੀ ਫਾਈਲ ਲੱਗੀ ਹੁੰਦੀ ਹੈ। ਕਹਿੰਦੇ ਹਰ ਸਮੇਂ ਕਹਿੰਦੇ ਕੋਈ ਨਾ ਕੋਈ ਪ੍ਰੋਬਲਮ ਜਾਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਵੀ ਮੈਨੂੰ ਕੋਈ ਰਿਜ਼ਲਟ ਨਹੀਂ ਸੀ ਮਿਲਦਾ, ਕਦੇ ਕੋਈ ਪ੍ਰੋਬਲਮ, ਕਦੇ ਕੋਈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਮੈਂ ਆਪਣੇ ਘਰ ਫੋਨ ਕੀਤਾ, ਆਪਣੇ ਮਾਤਾ ਪਿਤਾ ਤੇ ਭਰਾ ਨੂੰ ਕਿਹਾ ਕਿ ਤੁਸੀਂ ਇੱਕ ਕੰਮ ਜ਼ਰੂਰ ਕਰਿਓ ਵੀ ਤੁਸੀਂ ਸ਼ਹੀਦਾਂ ਸਾਹਿਬ ਜਾਓ, ਉੱਥੇ ਵੀ ਅਰਦਾਸ ਬੇਨਤੀ ਕਰਾਓ, ਜੋਤ ਦੇ ਵਿੱਚ ਘਿਓ ਪਾ ਕੇ ਆਓ, ਬਾਹਰੋਂ ਦੇਗ ਲੈ ਕੇ ਅੰਦਰ ਜਾ ਕੇ ਅਰਦਾਸ ਬੇਨਤੀ ਵੀ ਕਰਵਾਓ ਕਿ ਮੇਰਾ ਜੋ ਇਹ ਪੀ ਆਰ ਦੀ ਫਾਈਲ ਲੱਗੀ ਏ ਵੀ ਇਹ ਮੇਰਾ ਕੰਮ ਹੋ ਜੇ, ਪੀ ਆਰ ਮੈਨੂੰ ਮਿਲ ਜੇ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਤੁਹਾਡਾ ਜਦੋਂ ਵੀ ਇੰਡੀਆ ਆਇਆ ਸ਼ੁਕਰਾਨਾ ਕਰਨ ਤੁਹਾਡੇ ਦਰ ਤੇ ਜ਼ਰੂਰ ਆਵਾਂਗਾ। ਖਾਲਸਾ ਜੀ ਵੀਰ ਕਹਿੰਦੇ ਫਿਰ ਮੈਂ ਕਿਹਾ ਕਿ ਤੁਸੀਂ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਦੀ ਰਸਦ ਕਰਾ ਕੇ ਤੇ ਉੱਥੇ ਵੀ ਅਰਦਾਸ ਬੇਨਤੀ ਪਰਚੀ ਪਾ ਕੇ ਕਰਵਾ ਕੇ ਆਓ। ਉੱਥੇ ਵੀ ਕਹਿੰਦੇ ਸਾਡਾ ਪਰਿਵਾਰ ਗਿਆ ਤੇ ਉੱਥੇ ਵੀ ਅਰਦਾਸ ਬੇਨਤੀ ਕਰਵਾਈ। ਖਾਲਸਾ ਜੀ ਵੀਰ ਕਹਿੰਦੇ ਕਿ ਸਾਢੇ ਤਿੰਨ ਸਾਲ ਹੋ ਗਏ ਸੀ, ਮੈਨੂੰ ਕੋਈ ਪੀ ਆਰ ਦਾ ਨਹੀਂ ਸੀ ਹੋ ਰਿਹਾ।
ਕਹਿੰਦੇ ਕਿ ਮੈਨੂੰ ਅਜੇ ਪੂਰੇ ਚਾਰ ਸਾਲ ਤੋਂ ਕਹਿੰਦੇ ਇੱਕ ਮਹੀਨਾ ਘੱਟ ਰਹਿੰਦਾ ਸੀ, ਕਹਿੰਦੇ ਕਿ ਮੈਨੂੰ ਪੀ ਆਰ ਵੀ ਮਿਲ ਗਈ। ਖਾਲਸਾ ਜੀ ਵੀਰ ਕਹਿੰਦੇ ਕਿ ਜਿਹੜੇ ਲੋਕ ਸਾਨੂੰ ਖਾਣ ਲੱਗ ਗਏ ਸਨ ਇਹ ਕਹਿ ਕੇ ਕਿ ਤੁਹਾਡਾ ਮੁੰਡਾ ਗਲਤ ਰਸਤੇ ਤੇ ਪੈ ਗਿਆ, ਤੇ ਗਲਤ ਰਸਤੇ ਤੇ ਪੈਣ ਕਰਕੇ ਕਈ ਲੋਕ ਸਾਡਾ ਨਜਾਇਜ਼ ਫਾਇਦਾ ਚੱਕਣ ਲੱਗ ਗਏ ਸਨ। ਸਾਡੇ ਘਰ ਦੀਆਂ ਚੀਜ਼ਾਂ, ਸਾਡਾ ਪੈਸਾ, ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਸੀ ਤੇ ਮੇਰੇ ਭਰਾ ਨੂੰ ਗਲਤ ਰਸਤਿਆਂ ਤੇ ਪਾਉਂਦੇ ਸੀ, ਜਿਸ ਦੇ ਕਰਕੇ ਸਾਨੂੰ ਕਈ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਸੀ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੇ ਸਾਰੇ ਹੀ ਕਾਰਜ ਸਫਲ ਹੋ ਗਏ। ਖਾਲਸਾ ਜੀ ਵੀਰ ਕਹਿੰਦੇ ਕਿ ਫਿਰ ਮੈਂ ਆਪਣੇ ਭਰਾ ਨੂੰ ਕਿਹਾ ਕਿ ਤੂੰ ਚੁਪਹਿਰਾ ਸਾਹਿਬ ਜ਼ਰੂਰ ਕੱਟਿਆ ਕਰ ਘਰ ਦੇ ਵਿੱਚ, ਕਿਉਂਕਿ ਵੀਰ ਦੱਸਦੇ ਖਾਲਸਾ ਜੀ ਕਿ ਜਿਹੜਾ ਮੇਰਾ ਭਰਾ ਸੀ ਉਹ ਪਹਿਲਾਂ ਨਸ਼ਾ ਕਰਦਾ ਸੀ। ਨਸ਼ਾ ਬਾਅਦ 'ਚ ਛੱਡਣ ਦੇ ਕਾਰਨ ਵੀ ਉਹਦਾ ਜੋ ਰਿਸ਼ਤਾ ਅਸੀਂ ਕਰਨਾ ਸੀ ਉਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀ। ਲੋਕ ਕਹਿੰਦੇ ਸੀ ਕਿ ਇਹ ਅਜੇ ਵੀ ਨਸ਼ਾ ਕਰਦਾ, ਅਸੀਂ ਰਿਸ਼ਤਾ ਇਹਨੂੰ ਨਹੀਂ ਕਰਨਾ। ਬੇਸ਼ੱਕ ਦੀ ਘਰ ਦੇ ਵਿੱਚ ਸਭ ਕੁਛ, ਦੌਲਤ ਸ਼ੌਹਰਤ ਸਭ ਕੁਛ, ਐਸ਼ੋ ਆਰਾਮ ਦੀ ਜ਼ਿੰਦਗੀ, ਪਰ ਸਾਡੀ ਕੁੜੀ ਅਸੀਂ ਆਪਣੇ ਨਸ਼ੇ ਵਾਲੇ ਮੁੰਡੇ ਨਾਲ ਆਪਣੀ ਕੁੜੀ ਨਹੀਂ ਵਿਆਹੁਣੀ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਫਿਰ ਮੈਂ ਆਪਣੇ ਭਰਾ ਨੂੰ ਕਿਹਾ ਕਿ ਤੂੰ ਚੁਪਹਿਰਾ ਸਾਹਿਬ ਕੱਟਿਆ ਕਰ, ਅਰਦਾਸ ਬੇਨਤੀ ਕਰਿਆ ਕਰ, ਧੰਨ ਧੰਨ Baba Deep Singh ਸਾਹਿਬ ਜੀ ਦੇ ਨਾਮ ਦੀ ਜੋਤ ਜਗਾਇਆ ਕਰ, ਤੇ ਇੱਕ ਦੋ ਵਾਰ ਜਦੋਂ ਵੀ ਤੈਨੂੰ ਸਮਾਂ ਮਿਲਿਆ ਤੂੰ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਵਿੱਚ ਪਰਚੀ ਪਾ ਕੇ ਅਰਦਾਸ ਬੇਨਤੀ ਜ਼ਰੂਰ ਕਰਵਾ ਕੇ ਆਵੀਂ, ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਜ਼ਰੂਰ ਸੁਣਨਗੇ। ਖਾਲਸਾ ਜੀ ਵੀਰ ਕਹਿੰਦੇ ਫਿਰ ਮੈਂ ਵੀ ਅਰਦਾਸ ਬੇਨਤੀ ਕਰਨੀ ਆਪਣੇ ਭਰਾ ਦੇ ਵਿਆਹ ਲਈ, ਤੇ ਕਹਿੰਦੇ ਮੇਰੇ ਭਰਾ ਨੇ ਵੀ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਕਰਨੀ। ਤੇ ਕਹਿੰਦੇ ਕਿ ਜਦੋਂ ਮੇਰੇ ਭਰਾ ਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਤੇ ਸ਼ਹੀਦੀ ਦੇਗ ਦੀ ਰਸਤ ਕਰਾਈ, ਤੇ ਕਹਿੰਦੇ ਸਾਲ ਦੇ ਵਿੱਚ ਵਿੱਚ ਮੇਰੇ ਭਰਾ ਦਾ ਰਿਸ਼ਤਾ ਹੋ ਕੇ ਬਹੁਤ ਵਧੀਆ ਘਰ ਪਰਿਵਾਰ ਦੇ ਵਿੱਚ ਬਹੁਤ ਵਧੀਆ ਕੁੜੀ ਮਿਲੀ, ਕਹਿੰਦੇ ਪੜ੍ਹੀ ਲਿਖੀ ਸਿਆਣੀ, ਤੇ ਕਹਿੰਦੇ ਇੱਕ ਸਾਲ ਦੇ ਵਿੱਚ ਵਿੱਚ ਰਿਸ਼ਤਾ ਹੋ ਕੇ ਵਿਆਹ ਵੀ ਹੋ ਗਿਆ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਜਦੋਂ ਸਾਡੇ ਇਸ ਤਰ੍ਹਾਂ ਵਨ ਬਾਏ ਵਨ ਸਾਰੇ ਹੀ ਕਾਰਜ ਸਫਲ ਹੁੰਦੇ ਗਏ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਕਦੇ-ਕਦੇ ਤਾਂ ਖਾਲਸਾ ਜੀ ਵੀਰ ਕਹਿੰਦੇ ਕਿ ਸਾਨੂੰ ਇਸ ਤਰ੍ਹਾਂ ਲੱਗਣਾ ਕਿ ਜਿਵੇਂ ਪਰਮਾਤਮਾ ਸਾਡੀ ਉਂਗਲ ਫੜ ਕੇ ਸਾਡੇ ਨਾਲ ਤੁਰੇ ਫਿਰਦੇ ਨੇ, ਵੀ ਇਸ ਤਰ੍ਹਾਂ ਸਾਡੇ ਕਾਰਜ ਉਂਗਲ ਫੜ ਕੇ ਸਫਲ ਕਰਾ ਰਹੇ ਨੇ, ਇਸ ਤਰ੍ਹਾਂ ਸਾਨੂੰ ਮਹਿਸੂਸ ਹੋਣਾ। ਖਾਲਸਾ ਜੀ ਵੀਰ ਕਹਿੰਦੇ ਕਿ ਜਦੋਂ ਸਾਡੇ ਇਸ ਤਰ੍ਹਾਂ ਸਾਰੇ ਹੀ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਸਦਕਾ, ਗੁਰੂ ਸਾਹਿਬਾਨਾਂ ਦੀ ਕਿਰਪਾ ਸਦਕਾ ਸਾਰੇ ਕਾਰਜ ਸਫਲ ਹੋਏ, ਕਹਿੰਦੇ ਫਿਰ ਕਈ ਰਿਸ਼ਤੇਦਾਰਾਂ ਨੇ, ਕਈ ਲੋਕਾਂ ਨੇ, ਸਾਕ ਸੰਬੰਧੀਆਂ ਨੇ ਸਾਨੂੰ ਇਹ ਪੁੱਛਣਾ ਸ਼ੁਰੂ ਕਰਤਾ ਕਿ ਤੁਸੀਂ ਕਿਹੜੇ ਬਾਬੇ ਕੋਲ ਜਾਂਦੇ ਹੋ, ਕਿਹੜੇ ਪੰਡਤ ਕੋਲ ਜਾਂਦੇ ਹੋ ਜਿੱਥੋਂ ਤੁਹਾਡੇ ਸਾਰੇ ਕੰਮ ਹੋ ਗਏ ਨੇ, ਵੀ ਸਾਨੂੰ ਵੀ ਕੋਈ ਰਸਤਾ ਦੱਸੋ। ਤਾਂ ਖਾਲਸਾ ਜੀ ਵੀਰ ਕਹਿੰਦੇ ਕਿ ਅਸੀਂ ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਕਿ ਅਸੀਂ ਕਿਸੇ ਬਾਬੇ ਕਿਸੇ ਪੰਡਤ ਕੋਲ ਨਹੀਂ ਜਾਂਦੇ, ਅਸੀਂ ਤਾਂ ਆਪਣੇ ਬਾਪੂ ਖੰਡੇ ਵਾਲੇ ਬਾਪੂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਤੇ ਤੁਸੀਂ ਵੀ ਉੱਥੇ ਜਾਇਆ ਕਰੋ, ਤੁਹਾਡੀ ਵੀ ਜ਼ਿੰਦਗੀ ਸਫਲ ਹੋ ਜਾਏਗੀ, ਤੁਹਾਡੇ ਸਾਰੇ ਕਾਰਜ ਸਿੱਧ ਹੋਣਗੇ।
ਇਸੇ ਤਰ੍ਹਾਂ ਖਾਲਸਾ ਜੀ, ਵੀਰ ਕਹਿੰਦੇ ਕਿ ਅਸੀਂ ਆਪਣੇ ਨਾਲ ਨਾਲ ਹੋਰ ਸੰਗਤਾਂ ਨੂੰ ਵੀ ਬਹੁਤ ਗੁਰਬਾਣੀ ਦੇ ਨਾਲ ਜੋੜਿਆ ਤੇ ਕਈ ਭੈਣ ਭਰਾ ਕਹਿੰਦੇ ਅਜੇ ਮਿਲਦੇ ਨੇ, ਸਾਨੂੰ ਇਹ ਵੀ ਕਹਿੰਦੇ ਨੇ ਕਿ ਤੁਸੀਂ ਸਾਨੂੰ ਸਿੱਧੇ ਰਾਹੇ ਪਾਇਆ ਤੇ ਵਾਹਿਗੁਰੂ ਦੀ ਸਾਡੇ ਤੇ ਬਹੁਤ ਕਿਰਪਾ ਹੋਈ। ਸਾਡੇ ਕਈ ਸਾਲਾਂ ਤੋਂ ਰੁਕੇ ਹੋਏ ਕਾਰਜ ਚੱਲੇ ਨੇ, ਸਾਨੂੰ ਕਈ ਸਾਲਾਂ ਤੋਂ ਬਿਮਾਰੀ ਦੀ ਪ੍ਰੋਬਲਮ ਸੀ ਉਹ ਦੂਰ ਹੋਈ, ਸਾਡੇ ਇਹ ਦੁੱਖ ਦੂਰ ਹੋਏ। ਕਹਿੰਦੇ ਜਦੋਂ ਵੀ ਮਿਲਦੇ ਨੇ, ਕਹਿੰਦੇ ਬਹੁਤ ਖੁਸ਼ ਹੋ ਕੇ ਇੰਨੀਆਂ ਅਸੀਸਾਂ ਦਿੰਦੇ ਨੇ। ਸੋ ਖਾਲਸਾ ਜੀ, ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਉਸ ਪਰਿਵਾਰ ਤੇ ਉਸ ਵੀਰ ਤੇ ਕਿਵੇਂ ਕਿਰਪਾ ਹੋਈ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਸ ਵੀਰ ਦੇ ਸਾਰੇ ਹੀ ਕਾਰਜ ਸਫਲ ਹੋਏ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣਾ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।